ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ, ਕੀ ਹਾਲ ਚਾਲ ਆ? ਤੇ ਲਓ ਬਈ, ਫਾਈਨਲੀ ਆਪਣਾ ਉਹ ਖੇਤ ਵੱਤ ਆ ਗਿਆ ਸੀ ਗੋਭੀ ਵਾਲਾ, ਜਿੱਥੇ ਆਪਾਂ ਮੂੰਗੀ ਲਾਉਣੀ ਸੀ, ਤੇ ਉਹਦੀ ਅੱਜ ਆਪਾਂ ਵਾਹੀ ਕਰਨ ਆ ਗਏ ਆ। ਤੇ ਗਿੱਲ ਬਹੁਤ ਵਧੀਆ ਵਾ ਬਈ, ਜਿੰਨੀ ਕੁ ਆਪਾਂ ਲੋੜ ਆ। ਮਾੜੇ ਮੋਟੇ ਕਾਗਜ਼ ਪੱਤਰ ਆ, ਉਹ ਆਪਣੇ ਬੰਦੇ ਸਾਹਮਣੇ ਮਚਾਈ ਮਚੂਈ ਜਾਂਦੇ ਆ। ਤੇ ਕੱਲ੍ਹ ਨੂੰ ਆਪਾਂ ਬੀਜ ਦਿਆਂਗੇ। ਤੇ ਇੱਕ ਵਾਰੀ ਇਹ 'ਚ ਥੋੜ੍ਹਾ ਜਿਹਾ ਲੇਜ਼ਰ ਕਰਾਹ ਲਾਵਾਂਗੇ, ਸਾਈਡ ਸਾਈਡ ਤੋਂ ਉੱਚਾ ਹੋ ਗਿਆ, ਕਿਉਂਕਿ 10-12 ਸਾਲ ਦਾ ਪੋਲੀ ਹਾਊਸ ਸੀਗਾ ਇੱਥੇ। ਇੱਕ ਵਾਰੀ ਸਾਈਡ ਸਾਈਡ ਤੋਂ ਹਲਕਾ ਫੁਲਕਾ ਜਿਹਾ ਫੇਰ ਲਾ ਦਿਆਂਗੇ। ਲਓ ਬਈ, ਸਾਰਾ ਥਾਂ ਤਿਆਰ ਹੋ ਗਿਆ। ਇੱਕ ਕਿੱਲੇ ਦੇ ਵਿੱਚ ਜਦੋਂ ਪੈਲੀ ਵਾਹੁੰਦੇ ਸੀ ਨਾ ਹਲਾਂ ਨਾਲ, ਤੇ ਉਦੋਂ ਘਾਹ ਫੂਸ ਬਾਹਲਾ ਅੜਦਾ ਸੀ, ਆਪਾਂ ਇੱਕ ਪਾਸੇ ਢੇਰ ਲਾਤਾ ਤੇ ਹੁਣ ਆਪਾਂ ਘਰੋਂ ਲੋਡਰ ਲੈ ਆਂਦਾ ਵਾ। ਲੋਡਰ ਨਾਲ ਸਾਰਾ ਟਰਾਲੀ 'ਚ ਮਾਲ ਲੱਦ ਲਾਂਗੇ। ਇਹ 'ਚ ਨਾ ਤਾਰਾਂ ਤੂਰਾਂ ਬਹੁਤ ਜ਼ਿਆਦਾ ਵਾ, ਤੇ ਇਹ ਲੋਡ ਕਰਕੇ ਤੇ ਕਿਸੇ ਪਲਾਟ ਦੇ ਵਿੱਚ ਲਾ ਦਿਆਂਗੇ, ਜਿੱਥੇ ਕੋਈ ਸਕ੍ਰੈਪ ਸਕਰੂਪ ਪਿਆ ਹੋਇਆ ਜਾਂ ਜਿਵੇਂ ਵੀ ਆ। ਤੇ ਹੈ ਘਾਹ ਫੂਸ ਹੀ ਆ, ਇੱਕ ਗੋਭੀ ਦੇ ਜਿਹੜੇ ਗੰਢਾਂ ਜਿਹੀਆਂ ਹੁੰਦੀਆਂ ਇਹਦੇ ਵਿੱਚ, ਉਹ ਵੀ ਬਹੁਤ ਜ਼ਿਆਦਾ। ਤੇ ਆਪਾਂ ਇੱਧਰੋਂ ਲੇਜ਼ਰ ਕਰਤਾ ਤੇ ਇੱਕ ਵਾਰੀ ਚਲੋ ਹਲਕਾ ਜਿਹਾ ਫੇਰ ਲਾ ਦਿਆਂਗੇ। ਤੇ 755 ਧੋਤਾ ਸੀ, ਅੱਜ ਇਹ ਕੱਢਿਆ। ਟਰਾਲਾ ਇੱਕ ਭਰ ਕੇ ਪਹਿਲਾਂ ਲਾਹ ਆਂਦਾ, ਇੱਕ ਹੋਰ ਆ, ਦੋ ਟਰਾਲਿਆਂ ਦਾ ਮਾਲ ਇਕੱਠਾ ਹੋ। ਤੇ ਲਓ ਬਾਈ ਜੀ, ਹੁਣ ਆਪਾਂ ਜਿਹੜਾ ਹਲਕਾ ਫੁਲਕਾ ਕਰਾਹ ਲਾਉਣ ਵਾਲਾ ਰਹਿੰਦਾ ਸੀਗਾ, ਉਹ ਨਿਬੇੜਤਾ, ਇੱਕ ਦੋ ਗੇੜੇ ਰਹਿ ਗਏ ਬਸ। ਤੇ ਲਓ ਬਾਈ ਜੀ, ਅਗਲੇ ਦਿਨ ਦੀ ਸ਼ੁਰੂਆਤ ਆਪਾਂ ਬੀਜਣ ਲੱਗ ਗਏ ਸੁਪਰ ਸੀਡਰ ਨਾਲ। ਬੀਜਣਾ ਤਾਂ ਸੀਗਾ ਜ਼ੀਰੋ ਡਰਿੱਲ ਨਾਲ, ਪਰ ਵਿੱਚ ਉਹ ਸੀਗੀਆਂ ਨਾ ਤਾਰਾਂ ਤੂਰਾਂ ਤੇ ਇੱਕ ਕਾਗਜ਼ ਕੂਗਜ਼ ਬਹੁਤ ਸੀ, ਪੋਲੀ ਹਾਊਸ ਵਾਲੇ ਜਿਹੜਾ ਕਾਗਜ਼ ਹੁੰਦਾ ਵਾ, ਉਹਦੇ ਕਰਕੇ ਫਿਰ ਸੁਪਰ ਸੀਡਰ ਦੇ ਡਿਸੀਜਨ ਲਿਆ ਵੀ ਇਹਦੇ ਨਾਲ ਬੀਜ ਦਿੰਨੇ ਆ। ਇਹ 10 ਫੁੱਟਾ ਬਈ ਆਪਣਾ ਸੁਪਰ ਸੀਡਰ ਆ ਤੇ ਹੁਣ ਆਪਾਂ ਇਹ 655 ਨੋਵੋ ਮਗਰ ਪਾਇਆ ਵਾ। ਤੇ ਪਹਿਲੇ ਮੀਡੀਅਮ ਦੇ ਵਿੱਚ ਬੀਜੀ ਜਾਂਦੇ, ਬਹੁਤ ਵਧੀਆ ਸਫਾਈ ਵੀ ਪੂਰੀ ਆ ਰਹੀ ਆ। ਤੇ 12 ਕੁ ਕਿੱਲੋ ਬਈ ਆਪਾਂ ਬੀ ਪਾਉਣਾ ਵਾ ਇਹਦੇ ਵਿੱਚ। ਬਹੁਤ ਵਧੀਆ ਐਕੂਰੇਸੀ ਪੂਰੀ ਜ਼ਿਆਦਾ ਇਹਦੀ, ਪੂਰੀ ਵਧੀਆ ਫੁੱਲ। ਹੌਲੀ ਹੌਲੀ ਬੀਜੀ ਜਾਂਦੇ ਆ। ਤੇ ਲਓ ਬਈ, ਫਾਈਨਲੀ ਆਪਾਂ ਸਪਰੇਅ ਕਰਨ ਲੱਗ ਗਏ, ਜਿਹੜੀ ਉੱਤੇ ਕਰਦੇ ਨਦੀਨ ਤੋਂ, ਪੀਲੀ ਜਿਹੀ ਹੁੰਦੀ, ਸਟੋਂਪ ਵੀ ਕਹਿ ਦਿੰਦੇ ਆਪਾਂ ਇਹਨੂੰ, ਪੈਂਡੀ ਵੀ ਕਹਿ ਦਿੰਦੇ ਆ। ਤੇ ਮਸ਼ੀਨ ਨਾਲ ਇਹ ਆਪਣੀ ਆਪ ਦਵਾਈ ਆ, ਤੁਹਾਨੂੰ ਪਤਾ ਹੀ ਆ। ਇਹ 57-58 ਫੁੱਟ ਜਗ੍ਹਾ ਲੈ ਜਾਂਦੀ ਆ। ਤੇ ਦੇਖੋ ਤੁਸੀਂ, ਐਨ ਪੂਰਾ ਨਵਾਉਂਦੀ ਆਉਂਦੀ ਆ। ਤੇ 225 ਲੀਟਰ ਪਾਣੀ ਪਾ ਦੇਣਾ ਆਪਾਂ। ਦੇਖੋ ਤੁਸੀਂ, ਬਹੁਤ ਵਧੀਆ ਫੁਹਾਰਾ ਪੂਰਾ ਵਧੀਆ ਵਾ। ਲਓ ਜੀ, ਲਾਸਟ ਵਾਲਾ ਗੇੜਾ ਫਾਈਨਲੀ ਖਾਲ ਖੂਲ ਦੇ ਉੱਤੋਂ ਦੀ ਐਂ ਸਪਰੇਅ ਹੋ ਜੂਗੀ। ਚਲੋ, ਆਪਣਾ ਕੰਮ ਨਿਬੜ ਗਿਆ। 3.25 ਕਿੱਲੇ ਸੀਗੇ ਇਹ। ਲਾਸਟ ਗੇੜਾ, ਪਾਣੀ ਵੀ ਪੂਰਾ ਪੂਰਾ ਹੀ ਆਇਆ, ਪੂਰੀ ਮਿਣਤੀ ਗਿਣਤੀ ਨਾਲ ਪਾਇਆ ਸੀਗਾ। ਦੇਖੋ ਤੁਸੀਂ ਆਉਂਦਾ।